ਹਾਂ।
ਸਾਡਾ ਡਾਇਰੈਕਟਰ ਆ ਜਿਹੜਾ, ਉਹ ਉਹਨਾਂ ਨੂੰ ਨਾ ਉਹ ਲੱਗ ਵੀ ਜਿਵੇਂ ਕੁਛ ਕੁਛ ਹੋਤਾ ਹੈ ਵੀ ਯਸ਼ ਰਾਜ, ਉਹ ਫੀਲ ਨਹੀਂ ਹੁੰਦੀ।
ਹੂੰ ਹੂੰ ਹੂੰ
ਤੁਸੀਂ ਗਾਣੇ ਗੁਣੇ ਦੇਖੋਗੇ, ਉਵੇਂ ਫੀਲ ਆ ਮਾਹੌਲ।
ਹਾਂ। ਅੱਛਾ।
ਉਹ ਕਹਿੰਦੇ ਯਾਰ ਤੈਨੂੰ ਜਿਵੇਂ ਮਰਜ਼ੀ ਕੋਈ ਸਮਝੀ ਜਾਵੇ, ਮੈਨੂੰ ਤੇਰੇ 'ਚ ਨਹੀਂ, ਮੇਰਾ ਨਹੀਂ, ਰਾਈਟ, ਉਹ ਰਾਈਟਰ ਵੀ ਹੈ, ਉਹ ਡਾਇਰੈਕਟਰ ਵੀ ਹੈ।
ਨਹੀਂ, ਇਹ ਡਾਇਰੈਕਟਰ ਦਾ ਡਾਇਰੈਕਟਰ ਦਾ ਸੀਗਾ ਕਿ ਤੁਹਾਡਾ ਸੀਗਾ? ਅੱਛਾ। ਹੂੰ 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 ਨਹੀਂ, ਇਹ ਡਿਮਾਂਡ ਤੁਹਾਡੇ ਵੱਲੋਂ ਸੀ?
ਸੱਚ ਕਸਮ, ਨਹੀਂ ਨਹੀਂ, ਕਸਮ ਲੱਗੇ, ਉਹ ਬਹੁਤ ਚੀਜ਼ਾਂ ਹੈ ਜਿਹੜੀਆਂ ਮੈਂ ਸੋ ਸੈਂਡੋ ਪਵਾਤੀ ਮੇਰੇ, ਬਹੁਤ ਚੀਜ਼ਾਂ ਸੀ ਜਿਹੜੀਆਂ ਬਹੁਤ ਵੀ ਨੱਬੇ ਪਰਸੈਂਟ ਚੀਜ਼ਾਂ ਸੀ ਜਿਹੜੀਆਂ ਮੈਂ ਅੰਦਰੋਂ ਕਈ ਵਾਰੀ ਨਹੀਂ ਰਾਜੀ ਹੁੰਦਾ ਸੀ।
ਹਾਂ। ਹਾਂ। ਹੂੰ ਹੂੰ ਜੀ, ਤਾਂ ਮਤਲਬ ਕਰਨੀਆਂ ਪਈਆਂ।
ਆ ਨਹੀਂ, ਫਿਰ ਉਹ ਠੀਕ ਵੀ ਆਈਆਂ।
ਹਾਂ।
ਆ ਤੁਸੀਂ ਪੋਸਟਰ ਆ ਵੀ ਮੈਨੂੰ ਬਹੁਤ ਜਣੇ ਕਹਿੰਦੇ ਤੂੰ ਸੋਹਣਾ ਹੀ ਬਹੁਤ ਲੱਗੀ ਜਾਂਦਾ ਹੈ ਨਾ, ਵੀ ਕੁਛ ਅਲੱਗ, ਸਾਰਾ ਕੁਛ ਅਲੱਗ ਉਵੇਂ ਆਇਆ।
ਨਹੀਂ, ਵਧੀਆ ਲੱਗ ਰਿਹਾ, ਸਮਾਰਟ ਲੱਗ ਰਿਹਾ। ਹਾਂ।
ਤੇ ਜਿਵੇਂ ਉਹ ਉਹਨਾਂ ਕੁਛ ਹਰ ਬੰਦੇ ਦਾ ਆਪਦਾ ਸਟਾਈਲ ਹੁੰਦਾ ਕੰਮ ਕਰਨ ਦਾ ਹੁੰਦਾ, ਵੀ ਉਹਨਾਂ ਦਾ ਰੋਮਾਂਟਿਕ ਜ਼ੋਨ ਬੰਨੀ ਹੈ।
ਹੂੰ। ਹੂੰ। ਤੇ
ਤੇ ਬਹੁਤ ਚੀਜ਼ਾਂ ਸੀਗੀਆਂ ਜਿਨ੍ਹਾਂ ਤੋਂ ਮੈਨੂੰ ਐ ਲੱਗਦਾ ਸੀ ਯਾਰ ਵੀ ਜਿਵੇਂ ਸੈਂਡੋ ਇੱਕ ਨੀਕਰ ਇੱਕ ਦਿਨ ਪਵਾਤੀ ਮੇਰੇ, ਅੱਛਾ ਸਵੀਮਿੰਗ ਪੂਲ ਚ ਨਵਾਤਾ, ਫਿਰ ਭਾਜੀ ਡਾਂਸ, ਅੱਛਾ ਮੈਂ ਕਈ ਡਾਂਸ ਦੇ ਸਟੈਪ ਐਸੇ ਕੀਤੇ ਆ ਵੀ ਤੁਸੀਂ ਹੈਰਾਨ ਹੋ ਜਾਓਗੇ ਵੀ ਆਹ ਕਿਵੇਂ ਕਰਾ ਲਏ।
ਅੱਛਾ। ਹਾਂ। ਅੱਛਾ।